ਪਤਾ ਨਹੀਂ ਕਿੱਥੇ ਰਹਿ ਗਏ ਆ ਨਵ, ਕਦੋਂ ਦਾ ਇਹਨਾਂ ਨੂੰ ਫੋਨ ਲਾਇਆ ਵਾ, ਅਜੇ ਤੱਕ ਘਰ ਹੀ ਨਹੀਂ ਆਏ।
ਉਹ ਕੀ ਗੱਲ ਆ ਕਿਰਨ, ਅੱਜ ਬੜੀ ਛੇਤੀ ਫੋਨ ਕਰਕੇ ਤੂੰ ਮੈਨੂੰ ਘਰ ਸੱਦਿਆ ਆ, ਠੀਕ ਤੇ ਹੈਗੀ ਆ?
ਨਵ ਠੀਕ ਨਹੀਂ ਹੈਗੀ ਤਾਂ ਹੀ ਤੁਹਾਨੂੰ ਫੋਨ ਲਾਇਆ ਵਾ।
ਕਿਉਂ, ਕੀ ਹੋ ਗਿਆ ਆ?
ਨਵ, ਜਿਹੜੀ ਗੱਲ ਦਾ ਡਰ ਸੀ ਨਾ, ਬਸ ਉਹੀ ਹੋ ਗਈ ਆ।
ਕਿਉਂ, ਕੀ ਹੋ ਗਿਆ?
ਨਵ, ਗੱਲ ਏਦਾਂ ਵਾ ਕਿ ਮੈਂ ਮਾਂ ਬਣਨ ਵਾਲੀ ਆ ਤੇ ਤੁਸੀਂ ਪਿਓ।
ਕਿਰਨ, ਤੂੰ ਮਾਂ ਬਣਨ ਵਾਲੀ ਆ?
ਹਾਂਜੀ, ਤੇ ਤੁਹਾਨੂੰ ਵੀ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਵਾ ਕਿ ਅਜੇ ਮੈਂ ਬੱਚਾ ਨਹੀਂ ਜੇ ਰੱਖਣਾ ਚਾਹੁੰਦੀ।
ਉਹ ਕਿਰਨ, ਪਤਾ ਤੇ ਮੈਨੂੰ ਚੰਗੀ ਤਰ੍ਹਾਂ ਹੈਗਾ ਆ, ਪਰ ਜੋ ਕੁਝ ਆਪਾਂ ਸੋਚਣ ਡਏ ਆ, ਤੈਨੂੰ ਲੱਗਦਾ ਆ ਵੀ ਉਹ ਸਹੀ ਆ ਸਾਡੇ ਵਾਸਤੇ?
ਨਵ, ਆਪਾਂ ਦੇ ਵਿਆਹ ਨੂੰ ਅਜੇ ਚਾਰ ਮਹੀਨੇ ਹੋਏ ਆ, ਮੈਂ ਅਜੇ ਇਹ ਬੱਚੇ ਵਾਲੀ ਜ਼ਿੰਮੇਵਾਰੀ ਨਹੀਂ ਚੁੱਕਣਾ ਚਾਹੁੰਦੀ, ਬਥੇਰੀ ਉਮਰ ਪਈ ਆ। ਜਦੋਂ ਆਪਾਂ ਨੂੰ ਲੱਗੂਗਾ ਨਾ ਕਿ ਹੁਣ ਆਪਾਂ ਬੱਚੇ ਵਾਸਤੇ ਤਿਆਰ ਆ, ਉਦੋਂ ਆਪਾਂ ਬੱਚਾ ਵੀ ਕਰ ਲਾਂਗੇ।
ਉਹ ਕਿਰਨ, ਗੱਲ ਤੇ ਤੇਰੇ ਵਾਲੀ ਠੀਕ ਆ, ਪਰ ਪਤਾ ਨਹੀਂ ਕੀ ਗੱਲ ਆ ਯਾਰ, ਮੈਨੂੰ ਡਰ ਜਿਹਾ ਕਾਹਤੋਂ ਲੱਗੀ ਜਾਂਦਾ ਆ। ਇਦਾਂ ਕਰੀਏ, ਨਹੀਂ ਤੇ ਇਹ ਬੱਚਾ ਆਪਾਂ ਰੱਖ ਲੈਨੇ ਆ। ਹੁਣ ਜੀ ਘਰ ਦੇ ਵਿੱਚ ਆਇਆ ਆ ਤੇ ਮੈਨੂੰ ਤੇ ਸਹੀ ਇਹੋ ਲੱਗਣ ਡਿਆ ਆ ਵੀ ਆਪਾਂ ਨਾ ਰੱਬ ਦੀ ਦਾਤ ਸਮਝ ਕੇ ਨਾ ਤੇ ਇਹਨੂੰ ਰੱਖ ਲਈਏ।
ਨਹੀਂ ਨਵ, ਇਹ ਰੱਬ ਦੀ ਕੋਈ ਦਾਤ ਦੂਤ ਨਹੀਂ ਹੈਗੀ, ਇਹ ਕਿਤੇ ਨਾ ਕਿਤੇ ਸਾਡੀ ਦੋਨਾਂ ਦੀ ਲਾਪਰਵਾਹੀ ਕਰਕੇ ਆਇਆ ਵਾ। ਨਾਲੇ ਮੈਂ ਇੰਨੀ ਛੇਤੀ ਜਵਾਕ ਕਰਕੇ ਨਾ ਲੋਕਾਂ ਕੋਲ ਗੱਲਾਂ ਨਹੀਂ ਕਰਵਾਉਣੀਆਂ ਕਿ ਅਜੇ ਵਿਆਹ ਨੂੰ ਕਿੰਨਾ ਕੁ ਚਿਰ ਹੋਇਆ ਵਾ ਤੇ ਜਵਾਕ ਜੰਮੀ ਫਿਰਦੀ ਆ।
ਤੇ ਕਿਰਨ, ਫਿਰ ਹੁਣ ਤੂੰ ਹੀ ਦੱਸ ਵੀ ਕਰਨਾ ਕੀ ਆ?
ਨਵ, ਕਰਨਾ ਕੀ ਆ, ਤੁਸੀਂ ਏਦਾਂ ਕਰੋ, ਜਾ ਕੇ ਤੇ ਮੈਨੂੰ ਦਵਾਈ ਲਿਆ ਕੇ ਦਿਓ, ਮੈਂ ਨਹੀਂ ਜੀ ਅਜੇ ਬੱਚਾ ਬੁੱਚਾ ਰੱਖਣਾ।
ਉਹ ਕਿਰਨ, ਦਵਾਈ ਲਿਆ ਦਾਂਗਾ ਮੈਂ, ਖਾ ਲਈ ਤੂੰ, ਪਰ ਇਦਾਂ ਕਰੀਏ, ਆਪਾਂ ਕਿਸੇ ਡਾਕਟਰ ਦੀ ਸਲਾਹ ਤੇ ਲੈ ਲਈਏ ਮਾੜੀ ਮੋਟੀ ਜੀ।
ਨਵ, ਡਾਕਟਰ ਨੂੰ ਪੁੱਛ ਕੇ ਕੀ ਕਰਨਾ ਵਾ? ਮੈਂ ਆਪਣੀ ਫਰੈਂਡ ਨਾਲ ਗੱਲ ਕੀਤੀ ਆ, ਉਹਨੂੰ ਵੀ ਬੱਚਾ ਨਹੀਂ ਚਾਹੀਦਾ, ਉਹਨੇ ਮੈਡੀਕਲ ਸਟੋਰ ਤੋਂ ਦਵਾਈ ਲੈ ਕੇ ਖਾਧੀ ਸੀ। ਤੁਸੀਂ ਵੀ ਏਦਾਂ ਕਰੋ, ਜਾ ਕੇ ਤੇ ਮੈਨੂੰ ਉੱਥੋਂ ਦਵਾਈ ਲਿਆ ਦਿਓ।
ਕਿਰਨ, ਦਵਾਈ ਤੇ ਤੈਨੂੰ ਮੈਂ ਲਿਆ ਦਿੰਦਾ ਆ, ਪਰ ਦਵਾਈ ਖਾਣ ਤੋਂ ਪਹਿਲਾਂ ਨਾ ਇੱਕ ਵਾਰ ਤੂੰ ਮੰਮੀ ਨਾਲ ਗੱਲ ਕਰ ਲੈ, ਕਿਤੇ ਇਹ ਨਾ ਹੋਵੇ ਵੀ ਕੱਲ ਨੂੰ ਮੰਮੀ ਨੂੰ ਪਤਾ ਲੱਗ ਜੇ ਤੇ ਆਪਣੇ ਘਰ ਦੇ ਰਿਸ਼ਤੇ ਖਰਾਬ ਹੋ ਜਾਣ।
ਨਹੀਂ ਨਵ, ਮੈਂ ਮੰਮੀ ਨਾਲ ਗੱਲ ਨਹੀਂ ਕਰਨੀ। ਮਾਵਾਂ ਤੇ ਅੱਗੇ ਚਾਹੁੰਦੀਆਂ ਵਾਂ ਕਿ ਸਾਡੇ ਨੂੰਹ ਪੁੱਤ ਦੇ ਘਰ ਨਿਆਣਾ ਹੋ ਜੇ ਤੇ ਉਹ ਜ਼ਿੰਮੇਵਾਰੀਆਂ 'ਚ ਪੈ ਜਾਣ।
ਵੇਖ ਕਿਰਨ, ਮੰਮੀ ਨਾਲ ਗੱਲ ਤੇ ਤੈਨੂੰ ਕਰਨੀ ਪੈਣੀ ਆ, ਮੈਂ ਐਡਾ ਵੱਡਾ ਰਿਸਕ ਨਹੀਂ ਲੈ ਸਕਦਾ।
ਨਵ, ਇਹਦੇ ਵਿੱਚ ਰਿਸਕ ਵਾਲੀ ਕਿਹੜੀ ਗੱਲ ਆ? ਇਹ ਆਪਾਂ ਦੋਨਾਂ ਦਾ ਪਰਸਨਲ ਮੈਟਰ ਆ ਤੇ ਆਪਾਂ ਇਹ ਫੈਸਲਾ ਲੈ ਸਕਦੇ ਆ।
ਕਿਰਨ, ਤੂੰ ਜੋ ਮਰਜ਼ੀ ਕਹਿ, ਪਰ ਦਵਾਈ ਖਾਣ ਤੋਂ ਪਹਿਲਾਂ ਨਾ ਤੈਨੂੰ ਇੱਕ ਵਾਰ ਮੰਮੀ ਨਾਲ ਗੱਲ ਕਰਨੀ ਪੈਣੀ ਆ, ਨਹੀਂ ਤੇ ਮੈਂ ਤੈਨੂੰ ਦਵਾਈ ਨਹੀਂ ਖਾਣ ਦੇਣੀ।
ਚਲੋ ਠੀਕ ਹੈ ਨਵ, ਮੈਂ ਮੰਮੀ ਨਾਲ ਗੱਲ ਕਰ ਲੈਣੀ ਆ, ਪਰ ਕਿਸੇ ਵੀ ਕੀਮਤ ਤੇ ਇਹ ਜਵਾਕ ਨਹੀਂ ਜੇ ਮੈਂ ਰੱਖਣਾ।
ਇਹ ਕਿਰਨ ਹੁਣ ਤੇਰੇ ਤੇ ਡਿਪੈਂਡ ਕਰਦਾ ਆ, ਤੂੰ ਜਿਹੜੇ ਮਰਜ਼ੀ ਤਰੀਕੇ ਨਾਲ ਜਾ ਕੇ ਮੰਮੀ ਨਾਲ ਗੱਲ ਕਰ ਲਾ, ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈਗਾ, ਠੀਕ ਹੈ?
ਚਲੋ ਠੀਕ ਹੈ।
ਨੀ ਕਿਰਨ, ਨਵ ਘਰ ਆ ਗਿਆ ਵਾ?
ਹਾਂਜੀ ਮੰਮੀ। ਹਾਂਜੀ ਮੰਮੀ, ਆ ਗਏ ਨੇ।
ਅਜੇ ਹੁਣੇ ਤੇ ਉਹ ਘਰੋਂ ਗਿਆ ਸੀ ਤੇ ਐਡੀ ਛੇਤੀ ਕਿਸ ਤਰ੍ਹਾਂ ਦੋ ਚੌਂ ਘੰਟਿਆਂ ਦੇ ਵਿੱਚ ਉਹ ਘਰ ਆ ਗਿਆ?
ਮੰਮੀ ਜੀ, ਉਹਨਾਂ ਨੂੰ ਮੈਂ ਹੋ ਫੋਨ ਕਰਕੇ ਬੁਲਾਇਆ ਵਾ।
ਨੀ ਤੈਨੂੰ ਕੀ ਲੋੜ ਪੈ ਗਈ ਉਹਨੂੰ ਘਰ ਬੁਲਾਉਣ ਦੀ? ਸਾਰਾ ਕੁਝ ਠੀਕ ਤੇ ਹੈ ਆ?
ਹਾਂਜੀ ਮੰਮੀ ਜੀ, ਸਾਰਾ ਕੁਝ ਠੀਕ ਤੇ ਹੈ ਵਾ, ਪਰ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ, ਪਰ ਮੈਨੂੰ ਸਮਝ ਨਹੀਂ ਆਉਣ ਡਿਆ ਮੈਂ ਕਿੱਦਾਂ ਕਰਾਂ।
ਝੱਕਣ ਕਿਉਂ ਡਈ ਆ ਤੂੰ? ਕਰ ਗੱਲ ਜਿਹੜੀ ਕਰਨੀ ਆ।
ਮੰਮੀ ਜੀ, ਮੈਂ ਨਾ ਪ੍ਰੈਗਨੈਂਟ ਆ ਤੇ।
ਅੱਛਾ, ਤੇ ਇਹ ਗੱਲ ਆ, ਹੁਣ ਮੈਨੂੰ ਪਤਾ ਲੱਗਾ ਇਸ ਗੱਲ ਦਾ ਵੀ ਤੂੰ ਮੇਰੇ ਨਾਲ ਗੱਲ ਕਰਦੀ ਝੱਕਣ ਕਿਉਂ ਡਈ ਹਾਂ। ਕੋਈ ਗੱਲ ਨਹੀਂ ਪੁੱਤ, ਪਹਿਲੀ ਵਾਰੀ ਗੱਲ ਕਰਦਿਆਂ ਸੰਗ ਲੱਗਦੀ ਹੁੰਦੀ ਆ। ਤੂੰ ਤੇ ਮੈਨੂੰ ਬੜੀ ਵੱਡੀ ਖੁਸ਼ਖਬਰੀ ਸੁਣਾਈ ਆ, ਜਿਹੜੀ ਰੱਬ ਨੇ ਤੇਰੀ ਆਉਂਦਿਆਂ ਹੀ ਸੁਣ ਲਈ ਆ। ਮੈਂ ਤੇ ਰੱਬ ਦਾ ਬੜਾ ਹੀ ਸ਼ੁਕਰ ਕਰਦੀ ਆ।
ਨਹੀਂ ਮੰਮੀ ਜੀ, ਗੱਲ ਇਹ ਨਹੀਂ ਹੈਗੀ, ਗੱਲ ਇਹ ਆ ਕਿ ਮੈਂ ਤੇ ਨਵ ਅਜੇ ਇਹ ਬੱਚਾ ਰੱਖਣਾ ਹੀ ਨਹੀਂ ਚਾਹੁੰਦੇ।
ਨੀ ਕੁੜੇ, ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਤੂੰ ਕਿੱਦਾਂ ਦੀਆਂ ਗੱਲਾਂ ਕਰੀ ਜਾਨੀ ਐ? ਰੱਬ ਨੇ ਜੀ ਦਿੱਤਾ ਆ, ਆਪਾਂ ਕੌਣ ਹੁੰਨੇ ਆ ਰੱਖਣ ਵਾਲੇ ਜਾਂ ਨਾ ਰੱਖਣ ਵਾਲੇ?
ਮੰਮੀ, ਗੱਲ ਤੇ ਤੁਹਾਡੀ ਠੀਕ ਆ, ਪਰ ਸਾਨੂੰ ਅਜੇ ਬੱਚਾ ਨਹੀਂ ਚਾਹੀਦਾ।
ਨਹੀਂ, ਮੈਂ ਤੇ ਇਹ ਪਹਿਲੀ ਵਾਰ ਗੱਲ ਸੁਣੀ ਆ, ਰੱਬ ਨੇ ਬੱਚਾ ਦਿੱਤਾ ਤੇ ਤੁਸੀਂ ਆਂਦੇ ਸਾਨੂੰ ਬੱਚਾ ਨਹੀਂ ਚਾਹੀਦਾ। ਜੋ ਮਰਜ਼ੀ ਹੋ ਜੇ, ਮੈਂ ਤੁਹਾਨੂੰ ਇਹ ਪਾਪ ਨਹੀਂ ਕਰਨ ਦੇਣਾ। ਰੱਬ ਨੇ ਜੀ ਦਿੱਤਾ ਆ ਤੇ ਇਹ ਤੁਹਾਨੂੰ ਰੱਖਣਾ ਹੀ ਪੈਣਾ ਆ।
ਪਰ ਮੰਮੀ, ਤੁਸੀਂ ਸਾਡੀ ਗੱਲ ਤਾਂ ਸੁਣ ਲਓ।
ਨਹੀਂ, ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ। ਰੱਬ ਨੇ ਜੀ ਦਿੱਤਾ ਆ, ਭਾਵੇਂ ਧੀ ਹੋਵੇ ਤੇ ਭਾਵੇਂ ਪੁੱਤ ਹੋਵੇ, ਇਹ ਤੁਹਾਨੂੰ ਰੱਖਣਾ ਹੀ ਪੈਣਾ ਵਾ। ਬਾਅਦ ਚ ਤੁਸੀਂ ਭਾਵੇਂ ਜੋ ਮਰਜ਼ੀ ਕਰ ਲਿਓ, ਮੈਂ ਨਹੀਂ ਤੁਹਾਨੂੰ ਰੋਕਦੀ। ਤੇ ਜਾ ਹੁਣ ਜਾ ਕੇ ਕੰਮ ਕਰ, ਇੱਥੇ ਮੇਰਾ ਸਿਰ ਨਾ ਖਾਈ ਜਾ।
ਕੀ ਗੱਲ ਕਿਰਨ, ਬੜਾ ਮੂੰਹ ਜਿਹਾ ਢਿੱਲਾ ਲਮਕਾ ਕੇ ਤੁਰੀ ਆਉਣ ਡਈ ਆ, ਕੀ ਗੱਲ ਹੋ ਗਈ ਆ?
ਨਵ, ਕੀ ਹੋਣਾ ਵਾ, ਉਹੀ ਹੋ ਗਿਆ ਜਿਹੜੀ ਗੱਲ ਦਾ ਡਰ ਸੀ। ਮੰਮੀ ਨੇ ਦਵਾਈ ਲੈਣ ਤੋਂ ਮਨਾ ਕਰਤਾ ਵਾ।
ਅੱਛਾ, ਤੇ ਕਿੱਦਾਂ ਕਰਨਾ ਫਿਰ ਹੁਣ?
ਨਵ, ਕਰਨਾ ਕੀ ਆ, ਮੈਨੂੰ ਤਾਂ ਨਹੀਂ ਇਹ ਬੱਚਾ ਚਾਹੀਦਾ, ਮੈਨੂੰ ਤੁਸੀਂ ਜਾ ਕੇ ਦਵਾਈ ਲਿਆ ਕੇ ਦਿਓ।
ਕਿਰਨ, ਜੇ ਮੰਮੀ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਨਾ, ਤੇ ਉਹਨਾਂ ਨੇ ਇਹੋ ਸੋਚਣਾ ਆ ਵੀ ਮੇਰੇ ਤੋਂ ਉੱਤੇ ਹੋ ਕੇ ਨਾ ਤੇ ਇਹਨਾਂ ਨੇ ਇਹ ਕੰਮ ਕਰ ਲਿਆ ਆ।
ਨਵ, ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਜੋ ਹੋਏਗੀ ਨਾ ਵੇਖੀ ਜਾਏਗੀ। ਮੈਂ ਅਜੇ ਇਹ ਜ਼ਿੰਮੇਵਾਰੀ ਲੈਣ ਵਾਸਤੇ ਤਿਆਰ ਨਹੀਂ ਹੈਗੀ। ਤੁਸੀਂ ਜਾਓ, ਜਾ ਕੇ ਮੈਨੂੰ ਦਵਾਈ ਲਿਆ ਕੇ ਦਿਓ।
ਠੀਕ ਆ ਕਿਰਨ, ਜਿੱਦਾਂ ਤੈਨੂੰ ਸਹੀ ਲੱਗਦਾ ਆ ਉਦਾਂ ਹੀ ਕਰ ਲੈਂਦੇ ਆ ਫਿਰ। ਲਿਆ ਦੇਣਾ ਤੈਨੂੰ ਮੈਂ ਦਵਾਈ।
ਹਾਂਜੀ।
ਵੇ ਨਵ, ਕਿੱਥੇ ਚੱਲਿਆ ਤੁਸੀਂ ਕਰ ਦੁਪਹਿਰੇ?
ਉਹ ਮੰਮੀ, ਮੈਂ ਨਾ ਮਾੜਾ ਜਿਹਾ ਬਾਜ਼ਾਰ ਤੱਕ ਚੱਲਿਆ ਆ, ਕੰਮ ਸੀ ਮੈਨੂੰ ਮਾੜਾ ਜਿਹਾ।
ਵੇ ਕੰਮ ਤੂੰ ਬਾਅਦ ਚ ਚੱਲ ਜੀ, ਪਹਿਲਾਂ ਤੂੰ ਮੇਰੀ ਗੱਲ ਸੁਣ ਲਾ।
ਹਾਂਜੀ, ਦੱਸੋ ਮੰਮੀ।
ਵੇ ਕਿਰਨ ਮੇਰੇ ਕੋਲ ਆਈ ਸੀ ਤੇ ਆਂਦੀ ਸੀ ਅਸੀਂ ਇਹ ਨਿਆਣਾ ਨਹੀਂ ਰੱਖਣਾ, ਤੇ ਤੈਨੂੰ ਵੀ ਕਿਤੇ ਇਸ ਨਿਆਣੇ ਤੋਂ ਇਤਰਾਜ਼ ਤੇ ਨਹੀਂ ਹੈਗਾ?
ਉਹ ਨਹੀਂ ਮੰਮੀ ਜੀ, ਮੈਨੂੰ ਇਸ ਜਵਾਕ ਤੋਂ ਕੋਈ ਇਤਰਾਜ਼ ਨਹੀਂ ਹੈਗਾ।
ਠੀਕ ਆ, ਜੇ ਤੈਨੂੰ ਕੋਈ ਇਤਰਾਜ਼ ਨਹੀਂ ਨਾ ਹੈਗਾ ਤੇ ਮੈਂ ਕਿਰਨ ਨੂੰ ਵੀ ਇਹ ਗੱਲ ਸਮਝਾਤੀ ਆ ਵੀ ਜੇ ਰੱਬ ਨੇ ਤੁਹਾਨੂੰ ਜੀ ਦਿੱਤਾ ਨਾ ਤੇ ਤੁਸੀਂ ਉਹਦੀ ਕਦਰ ਕਰੋ।
ਠੀਕ ਹੈ ਮੰਮੀ ਜੀ, ਤੇ ਚਲੋ ਮੈਂ ਨਾ ਫਿਰ ਆਇਆ ਮਾੜਾ ਜਿਹਾ ਕੰਮ ਕਰਕੇ।
ਠੀਕ ਆ, ਕੰਮ ਤੂੰ ਕਰਿਆ ਤੇ ਪਰ ਮੈਂ ਜਿਹੜੀ ਤੈਨੂੰ ਗੱਲ ਕਹੀ ਹੈ ਨਾ, ਉਹ ਧਿਆਨ 'ਚ ਰੱਖੀ।
ਠੀਕ ਆ ਮੰਮੀ।
ਵੇਖਿਆ ਨਵ, ਆਪਣਾ ਕੰਮ ਵੀ ਹੋ ਗਿਆ ਤੇ ਕਿਸੇ ਨੂੰ ਕੁਝ ਪਤਾ ਵੀ ਨਹੀਂ ਲੱਗਾ।
ਸਹੀ ਗੱਲ ਆ ਕਿਰਨ ਤੇਰੇ ਵਾਲੀ, ਜੋ ਤੂੰ ਚਾਹੁੰਦੀ ਹੈ ਨਾ ਉਦਾਂ ਹੋ ਗਿਆ। ਹੁਣ ਖੁਸ਼ ਆ ਨਾ ਤੂੰ?
ਨਵ, ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ ਤੁਸੀਂ? ਬੱਚਾ ਤੇ ਫੇਰ ਆ ਜਾਊਗਾ, ਜੇ ਇਸ ਵਾਰ ਦਵਾਈ ਖਾ ਲਈ ਤੇ ਫਿਰ ਕੀ ਹੋ ਗਿਆ?
ਹਾਂ ਕਿਰਨ, ਹੋਇਆ ਤੇ ਕੁਝ ਨਹੀਂ ਆ, ਪਰ ਜੋ ਹੋਣਾ ਸੀ ਉਹ ਹੋ ਗਿਆ।
ਨਹੀਂ ਤੈਨੂੰ ਮੈਂ ਜਿਹੜਾ ਕੰਮ ਕਰਨ ਤੋਂ ਮਨਾ ਕੀਤਾ ਸੀ, ਤੂੰ ਉਹ ਕੰਮ ਕਰ ਹੀ ਲਿਆ ਨਾ, ਨਹੀਂ ਨਾ ਟਲੀ ਫਿਰ?
ਮੰਮੀ ਜੀ, ਇਹ ਸਾਡਾ ਪਰਸਨਲ ਮੈਟਰ ਹੈ ਤੇ ਤੁਸੀਂ ਇਹਦੇ ਵਿੱਚ ਇੰਟਰਫੇਅਰ ਨਾ ਕਰੋ। ਜਦੋਂ ਸਾਨੂੰ ਬੱਚਿਆਂ ਦੀ ਲੋੜ ਹੀ ਹੈ ਨਹੀਂ ਅਜੇ, ਤੇ ਅਸੀਂ ਐਵੇਂ ਨਿਆਣੇ ਜੰਮੀ ਜਾਈਏ।
ਵੇ ਨਵ, ਇਹ ਤੇ ਚੱਲ ਨਿਆਣੀ ਸੀ, ਪਰ ਤੂੰ ਤੇ ਇਹਨੂੰ ਸਮਝਾ ਸਕਦਾ ਹਾਂ ਨਾ ਵੀ ਰੱਬ ਨੇ ਸਾਨੂੰ ਕੋਈ ਹੱਕ ਨਹੀਂ ਦਿੱਤਾ ਕਿਸੇ ਜੀ ਨੂੰ ਇਸ ਦੁਨੀਆ ਤੇ ਆਉਣ ਤੋਂ ਰੋਕਣ ਦਾ।
ਉਹ ਮੰਮੀ ਜੀ, ਛੱਡੋ ਇਹਨਾਂ ਗੱਲਾਂ ਨੂੰ, ਜੋ ਹੋਣਾ ਸੀ ਉਹ ਹੋ ਗਿਆ, ਬੱਚੇ ਦਾ ਕੀ ਆ, ਆਪੇ ਫੇਰ ਹੋ ਜਾਊਗਾ।
ਚਲੋ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਸੀ ਉਦਾਂ ਤੁਹਾਂ ਕਰ ਲਿਆ, ਮੈਂ ਹੁਣ ਤੁਹਾਨੂੰ ਕੁਝ ਕਹਿ ਵੀ ਨਹੀਂ ਸਕਦੀ।
ਵੇਖ ਲਿਆ ਕਿਰਨ, ਹੋ ਗਿਆ ਨਾ ਉਹ ਕੰਮ ਜਿਹੜੀ ਗੱਲ ਦਾ ਮੈਨੂੰ ਡਰ ਸੀ।
ਕੋਈ ਗੱਲ ਨਹੀਂ ਨਵ, ਤੁਸੀਂ ਟੈਨਸ਼ਨ ਨਾ ਲਓ, ਆਪੇ ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਣਾ ਵਾ।
ਹੋ ਜਾਣਾ ਠੀਕ ਸਾਰਾ ਕੁਝ।
ਪਤਾ ਨਹੀਂ ਕੀ ਹੋ ਗਿਆ ਅੱਜ ਕੱਲ੍ਹ ਦੀਆਂ ਨੂੰਹਾਂ ਨੂੰ, ਕਿਤੇ ਰੱਬ ਦੀਆਂ ਦਿੱਤੀਆਂ ਦਾਤਾਂ ਦੀ ਭੋਰਾ ਕਦਰ ਨਹੀਂ ਕਰਦੀਆਂ, ਮਿੰਟ ਨਹੀਂ ਲਾਉਂਦੀਆਂ ਪਾਪ ਕਰਨ ਲੱਗਿਆ।
ਕੀ ਗੱਲ ਕਿਰਨ, ਅਜੇ ਤੱਕ ਤਿਆਰ ਨਹੀਂ ਹੋਈ, ਜਾਣਾ ਨਹੀਂ ਆ ਡਾਕਟਰ ਕੋਲ?
ਨਹੀਂ ਨਵ, ਹੁਣ ਮੈਂ ਕਿਸੇ ਵੀ ਡਾਕਟਰ ਕੋਲ ਨਹੀਂ ਜਾਣਾ। ਸਾਰੇ ਡਾਕਟਰਾਂ ਨੇ ਤੇ ਇਹੋ ਗੱਲ ਕਹਿਤੀ ਆ ਕਿ ਹੁਣ ਕੁਝ ਨਹੀਂ ਹੋ ਸਕਦਾ, ਫਿਰ ਵਾਰ-ਵਾਰ ਡਾਕਟਰਾਂ ਕੋਲ ਜਾਣ ਦਾ ਕੀ ਫਾਇਦਾ?
ਉਹ ਕਿਰਨ, ਇਹੋ ਜਿਹੀਆਂ ਗੱਲਾਂ ਸੋਚ ਕੇ ਆਪਣਾ ਮਨ ਖਰਾਬ ਨਾ ਕਰ। ਜਵਾਕ ਦੇਣਾ ਜਾਂ ਨਾ ਦੇਣਾ ਰੱਬ ਦੇ ਹੱਥ ਵੱਸ ਆ, ਤੇ ਕੋਸ਼ਿਸ਼ ਕਰਨ ਦੇ ਵਿੱਚ ਕੀ ਜਾਂਦਾ ਆ?
ਨਵ, ਸਾਲ ਹੋ ਗਿਆ ਵਾ, ਮੈਂ ਡਾਕਟਰਾਂ ਦੇ ਚੱਕਰ ਕੱਢਦੀ ਕੱਢਦੀ ਥੱਕ ਚੁੱਕੀ ਆ। ਹੁਣ ਮੇਰੇ 'ਚ ਹਿੰਮਤ ਨਹੀਂ ਰਹੀ। ਜੇ ਰੱਬ ਨੇ ਜਵਾਕ ਦੇਣਾ ਹੋਏਗਾ ਤੇ ਉਹਦੀ ਮਰਜ਼ੀ, ਜੇ ਨਹੀਂ ਦੇਣਾ ਤੇ ਤਾਂ ਵੀ ਉਹਦੀ ਮਰਜ਼ੀ ਹੈ।
ਕਿਰਨ, ਤੂੰ ਰੱਬ ਨੂੰ ਮਾੜਾ ਨਾ ਕਹਿ। ਰੱਬ ਨੇ ਸਾਨੂੰ ਜੀ ਦਿੱਤਾ ਸੀ, ਪਰ ਆਪਾਂ ਹੀ ਉਹਦੀ ਕਦਰ ਨਹੀਂ ਕੀਤੀ। ਜੇ ਉਦੋਂ ਤੂੰ ਦਵਾਈ ਨਾ ਨਾ ਖਾਧੀ ਹੁੰਦੀ ਤੇ ਅੱਜ ਨੂੰ ਸਾਡਾ ਵੀ ਜਵਾਕ ਚਾਰਾਂ ਸਾਲਾਂ ਦਾ ਹੋਣਾ ਸੀ।
ਨਵ, ਹੁਣ ਮੈਨੂੰ ਥੋੜਾ ਪਤਾ ਸੀ ਕਿ ਮੇਰੇ ਨਾਲ ਆਹ ਕਹਾਣੀ ਬਣ ਜਾਣੀ ਆ। ਮੈਂ ਕੋਈ ਡਾਕਟਰ, ਕੋਈ ਗੁਰਦੁਆਰਾ, ਮੰਦਿਰ ਨਹੀਂ ਛੱਡਿਆ ਜਿੱਥੇ ਜਾ ਕੇ ਜਵਾਕ ਵਾਸਤੇ ਮਿੰਨਤਾਂ ਨਾ ਕੀਤੀਆਂ ਹੋਣ। ਪਤਾ ਨਹੀਂ ਰੱਬ ਮੇਰੇ ਨਾਲ ਕਾਹਤੋਂ ਰੁੱਸ ਗਿਆ ਵਾ।
ਕਿਰਨ, ਜਦੋਂ ਆਪਾਂ ਰੱਬ ਦੇ ਦਿੱਤੇ ਜੀ ਦੀ ਬੇਕਦਰੀ ਕੀਤੀ ਆ ਨਾ, ਤੇ ਰੱਬ ਨੇ ਤੇ ਸਾਡੇ ਨਾਲ ਰੁੱਸਣਾ ਹੀ। ਪਰ ਤੇਰੇ ਨਾਲੋਂ ਵੱਧ ਗੁਨਾਹਗਾਰ ਮੈਂ ਆ ਜਿੰਨੇ ਤੈਨੂੰ ਦਵਾਈ ਲਿਆ ਕੇ ਦਿੱਤੀ। ਕਾਸ਼ ਮੈਂ ਤੈਨੂੰ ਦਵਾਈ ਲਿਆ ਕੇ ਨਾ ਦਿੰਦਾ ਤੇ ਨਾ ਅੱਜ ਆਹ ਕੰਮ ਹੁੰਦਾ।
ਨਵ, ਜੇ ਹੁਣ ਆਪਣੇ ਜਵਾਕ ਨਾ ਹੋਇਆ ਤੇ ਫੇਰ ਆਪਾਂ ਕੀ ਕਰਾਂਗੇ?
ਕਿਰਨ, ਤਾਂ ਹੀ ਤੇ ਤੈਨੂੰ ਮੈਂ ਕਹਿਣ ਡਿਆ ਆ ਵੀ ਡਾਕਟਰ ਕੋਲ ਚੱਲਦੇ ਆ, ਉਹਨਾਂ ਹੀ ਹੁਣ ਕੋਈ ਰਾਹ ਦੱਸਣਾ ਸਾਨੂੰ।
ਚਲੋ ਠੀਕ ਹੈ ਨਵ, ਚੱਲਦੇ ਹਾਂ ਆਪਾਂ, ਮੈਂ ਤਿਆਰ ਹਾਂ, ਇੱਦਾਂ ਹੀ ਚੱਲ ਪੈਂਦੇ ਹਾਂ।
ਠੀਕ ਆ, ਆ ਜਾ।
ਵੇ ਪੁੱਤ, ਚੱਲ ਪਏ ਜੇ ਡਾਕਟਰ ਕੋਲ?
ਹਾਂਜੀ ਮੰਮੀ, ਚੱਲ ਪਏ ਆ। ਇੱਕ ਨਾ ਨਵੇਂ ਡਾਕਟਰ ਦੀ ਦੱਸ ਪਈ ਆ ਤੇ ਮੈਂ ਕਿਹਾ ਚੱਲ ਜਾ ਕੇ ਉਹਦੇ ਕੋਲ ਵੀ ਹੋ ਆਉਂਦੇ ਆ।
ਚੱਲ ਜਾਓ, ਕੀ ਪਤਾ ਰੱਬ ਮਿਹਰ ਕਰ ਹੀ ਦਏ।
ਮੰਮੀ ਜੀ, ਮੈਨੂੰ ਨਾ ਤੁਹਾਡੇ ਨਾਲ ਨਜ਼ਰਾਂ ਮਿਲਾਉਣ 'ਚ ਇੰਨੀ ਸ਼ਰਮ ਮਹਿਸੂਸ ਹੋਣ ਡਈ ਆ ਕਿ ਮੈਂ ਤੁਹਾਨੂੰ ਕੀ ਦੱਸਾਂ।
ਪੁੱਤ, ਪੁਰਾਣੀਆਂ ਗੱਲਾਂ ਕਿਉਂ ਛੇੜਨ ਡਈ ਆ? ਜਿੰਨੀ ਗਲਤੀ ਤੇਰੀ ਸੀ ਨਾ, ਓਨੀ ਗਲਤੀ ਇਹਦੀ ਵੀ ਹੈਗੀ ਸੀ, ਤਾਂ ਕਰਕੇ ਮੈਂ ਆਪਣੇ ਨੂੰਹ ਪੁੱਤ ਨੂੰ ਕੁਝ ਨਹੀਂ ਕਹਿ ਸਕਦੀ।
ਹਾਂਜੀ ਮੰਮੀ ਜੀ, ਸਹੀ ਕਿਹਾ ਤੁਸੀਂ। ਅਸੀਂ ਨਾ ਉਸ ਵੇਲੇ ਨੂੰ ਯਾਦ ਕਰਕੇ ਹੁਣ ਬੜਾ ਹੀ ਪਛਤਾਉਂਦੇ ਆ ਵੀ ਕਾਸ਼ ਅਸੀਂ ਉਹ ਕੰਮ ਨਾ ਕੀਤਾ ਹੁੰਦਾ ਤੇ ਅੱਜ ਸਾਨੂੰ ਆਹ ਦਿਨ ਨਾ ਵੇਖਣੇ ਪੈਂਦੇ।
ਮੰਮੀ, ਮੈਨੂੰ ਤੇ ਹੁਣ ਬਸ ਇਹੋ ਡਰ ਲੱਗਾ ਰਹਿੰਦਾ ਵਾ ਕਿ ਮੇਰੇ ਬੱਚਾ ਹੋਵੇਗਾ ਵੀ ਕਿ ਨਹੀਂ।
ਪੁੱਤ, ਬੱਚਾ ਹੋਵੇਗਾ, ਬੱਚਾ ਹੋਵੇਗਾ, ਕਿਉਂ ਨਾ? ਪਰ ਜਦੋਂ ਰੱਬ ਨੇ ਤੁਹਾਨੂੰ ਦਾਤ ਦਿੱਤੀ ਸੀ ਨਾ, ਤੁਹਾਂ ਉਹਦੀ ਬੇਕਦਰੀ ਕੀਤੀ ਸੀ, ਉਹਦੀ ਸਜ਼ਾ ਤੇ ਤੁਹਾਨੂੰ ਰੱਬ ਨੇ ਦੇਣੀ ਸੀ ਨਾ।
ਮੰਮੀ ਜੀ, ਕੀ ਮਤਲਬ ਤੁਹਾਡਾ?
ਮਤਲਬ ਪੁੱਤ ਇਹ ਵੀ ਲੋਕੀ ਸੁੱਖਣਾ ਸੁੱਖ ਸੁੱਖ ਕੇ ਇਹਨਾਂ ਚੀਜ਼ਾਂ ਨੂੰ ਲੱਭਦੇ ਆ, ਤੇ ਰੱਬ ਨੇ ਤੁਹਾਨੂੰ ਭੋਲੇ ਭਾਏ ਚੀਜ਼ ਦੇਤੀ ਸੀ ਤੇ ਤੁਹਾਂ ਉਹਦੀ ਕਦਰ ਨਹੀਂ ਪਾਈ। ਹੁਣ ਵੇਖ ਲਓ, ਤੁਸੀਂ ਡਾਕਟਰਾਂ ਦੇ ਘਰ ਭਰੀ ਜਾਂਦੇ ਜੇ।
ਹਾਂਜੀ ਮੰਮੀ, ਸਹੀ ਕਿਹਾ ਤੁਸੀਂ। ਜੇ ਆਪਾਂ ਉਦੋਂ ਗਲਤੀ ਨਾ ਨਾ ਕਰਦੇ ਤੇ ਅੱਜ ਨੂੰ ਸਾਡੇ ਵਿਹੜੇ ਦੇ ਵਿੱਚ ਵੀ ਰੌਣਕਾਂ ਲੱਗੀਆਂ ਹੋਣੀਆਂ ਸੀ ਤੇ ਆਪਾਂ ਥਾਂ ਥਾਂ ਤੇ ਧੱਕੇ ਨਹੀਂ ਖਾਣੇ।
ਮੰਮੀ ਜੀ, ਨਵ ਸਹੀ ਕਹਿਣ ਡੇ ਆ, ਤੁਸੀਂ ਮੈਨੂੰ ਮਾਫ ਕਰ ਦਿਓ ਜਿਹੜੀ ਮੈਂ ਤੁਹਾਡੀ ਗੱਲ ਨਹੀਂ ਮੰਨੀ ਤੇ ਆਪਣੀ ਮਰਜ਼ੀ ਕਰਕੇ ਆਪਣੇ ਆਪ ਨੂੰ ਬਾਂਝ ਬਣਾ ਬੈਠੀ।
ਪੁੱਤ, ਮੈਂ ਮੰਨਦੀ ਆ ਵੀ ਬੱਚਿਆਂ ਕੋਲ ਗਲਤੀਆਂ ਹੋ ਜਾਂਦੀਆਂ ਨੇ, ਪਰ ਜਿਹੜੀ ਗਲਤੀ ਤੁਹਾਂ ਕੀਤੀ ਨਾ, ਉਹ ਗਲਤੀ ਨਹੀਂ, ਉਹ ਪਾਪ ਸੀ। ਤੁਸੀਂ ਇੱਕ ਜੀ ਨੂੰ ਦੁਨੀਆ ਤੇ ਆਉਣ ਤੋਂ ਰੋਕਿਆ ਆ, ਉਹਦਾ ਤੁਹਾਨੂੰ ਸ਼ਰਾਪ ਲੱਗਾ ਆ।
ਮੰਮੀ ਜੀ, ਜਿਹੜਾ ਕੁਝ ਹੋਣਾ ਸੀ ਉਹ ਤੇ ਹੋ ਗਿਆ, ਪਰ ਤੁਸੀਂ ਦੱਸੋ ਵੀ ਹੁਣ ਆਪਾਂ ਕਰੀਏ ਕੀ? ਅਸੀਂ ਜਵਾਕ ਬਿਨਾਂ ਨਹੀਂ ਰਹਿ ਸਕਦੇ। ਜਦੋਂ ਆਪਾਂ ਛੋਟੇ-ਛੋਟੇ ਬੱਚਿਆਂ ਨੂੰ ਗਲੀਆਂ 'ਚ ਖੇਡਦਿਆਂ ਵੇਖਦੇ ਆ ਨਾ, ਫਿਰ ਸਾਡੇ ਦਿਲ ਨੂੰ ਵੀ ਬੜਾ ਹੋਰ ਤਰ੍ਹਾਂ ਹੁੰਦਾ ਆ ਵੀ ਕਾਸ਼ ਸਾਡੇ ਘਰ ਵੀ ਇੱਕ ਛੋਟਾ ਜਿਹਾ ਜਵਾਕ ਹੁੰਦਾ ਤੇ ਆਪਾਂ ਵੀ ਉਹਦੇ ਨਾਲ ਖੇਡਦੇ।
ਪੁੱਤ, ਜੇ ਤੁਸੀਂ ਸੱਚੇ ਮਨ ਨਾਲ ਰੱਬ ਗਾੜੀ ਅਰਦਾਸ ਕਰਕੇ ਮਾਫੀ ਮੰਗੋਗੇ ਨਾ, ਤੇ ਉਹ ਤੁਹਾਨੂੰ ਮਾਫ ਵੀ ਜ਼ਰੂਰ ਕਰੇਗਾ ਤੇ ਤੁਹਾਨੂੰ ਜਵਾਕ ਵੀ ਜ਼ਰੂਰ ਦੇਵੇਗਾ। ਪਰ ਇੱਕ ਗੱਲ ਮੇਰੀ ਹੁਣ ਤੁਸੀਂ ਪੱਲੇ ਨਾ ਬੰਨ ਕੇ ਰੱਖ ਲਓ, ਜੇ ਰੱਬ ਸਾਨੂੰ ਕੋਈ ਚੀਜ਼ ਦਿੰਦਾ ਵਾ ਨਾ, ਉਹਦੀ ਬੇਕਦਰੀ ਨਾ ਕਰਿਆ ਕਰੋ, ਉਹਦੀ ਕਦਰ ਕਰਿਆ ਕਰੋ।
ਠੀਕ ਆ ਮੰਮੀ ਜੀ, ਹੁਣ ਆਪਾਂ ਇਦਾਂ ਹੀ ਕਰਦੇ ਆ, ਪਹਿਲਾਂ ਨਾ ਗੁਰੂ ਘਰ ਜਾ ਕੇ ਰੱਬ ਕੋਲੋਂ ਮਾਫੀ ਮੰਗਦੇ ਆ ਤੇ ਬਾਅਦ ਚੋਂ ਡਾਕਟਰ ਕੋਲ ਜਾਵਾਂਗੇ।
ਠੀਕ ਹੈ ਪੁੱਤ।
ਚੱਲੀਏ ਕਿਰਨ?
ਚਲੋ ਨਾ।
ਆ ਜਾ। ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਜਰੂਰ ਆ ਗਿਆ ਹੋਵੇਗਾ। ਤੇ ਜਿਹੜੀਆਂ ਮੇਰੀਆਂ ਭੈਣਾਂ ਇਦਾਂ ਕਰਦੀਆਂ ਨਾ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਇਦਾਂ ਨਾ ਕਰਿਆ ਕਰੋ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਹਰ ਘਰ ਦੇ ਵਿੱਚ ਇਹ ਜਿਹੜੀ ਵੀਡੀਓ ਆ ਨਾ, ਉਹ ਪਹੁੰਚ ਸਕੇ ਤੇ ਕਿਸੇ ਦੇ ਨਾਲ ਵੀ ਇਦਾਂ ਨਾ ਹੋਏ। ਤੇ ਬਾਕੀ ਚੈਨਲ ਤੇ ਜੇਕਰ ਪਹਿਲੀ ਵਾਰ ਵਿਜ਼ਿਟ ਕੀਤੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਤੇ ਜੇਕਰ ਸਾਡੀ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਜੇ ਤੇ ਸਾਡੇ ਫੇਸਬੁੱਕ ਪੇਜ ਨੂੰ ਵੀ ਜਰੂਰ ਫੋਲੋ ਕਰਕੇ ਜਾਇਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਚਲੋ ਠੀਕ ਹੈ ਜੀ, ਜਲਦੀ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।